ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਆਪਣੀ ਟੀਮ ਅਤੇ ਆਪਣੇ ਸਾਥੀਆਂ ਸੁਰਿੰਦਰਪਾਲ ਸਿੰਘ ਘੋਗਾ ਅਤੇ ਹੋਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਲੈ ਕੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਪਿੰਡਾਂ ਵਿੱਚ ਤੂਫਾਨੀ ਦੌਰਾ ਕੀਤਾ ਅਤੇ ਇਸ ਮੌਕੇ ਉਹਨਾਂ ਵੱਲੋਂ ਸਰਹੱਦੀ ਪਿੰਡਾਂ ਦੇ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਸੁਣੀਆਂ ਅਤੇ ਉਹਨਾਂ ਮੁਸ਼ਕਲਾਂ ਨੂੰ ਦੂਰ ਕਰਨ ਲਈ ਫੌਰੀ ਤੌਰ ਤੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਅਤੇ ਕਿਹਾ ਗਿਆ ਕਿ ਸਰਹੱਦ ਤੇ ਰਹਿਣ ਵਾਲੇ ਸੂਰਮਿਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਉਹਨਾਂ ਲੋਕਾਂ ਨੂੰ ਕਿਹਾ ਕਿ ਸਰਹੱਦ ਤੇ ਜੋ ਲੋਕ ਰਹਿ ਰਹੇ ਹਨ, ਉਹ ਵਾਕਿਆ ਹੀ ਸੂਰਮੇ ਲੋਕ ਹਨ। ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਵੀ ਉਹ ਸਰਹੱਦ ਤੇ ਰਹਿ ਕੇ ਆਪਦੇ ਤੇ ਆਪਦੇ ਪਰਿਵਾਰ ਦਾ ਪੇਟ ਪਾਲ ਰਹੇ ਅਤੇ ਆਪਦੇ ਆਪ ਨੂੰ ਸਰਵਾਈਵ ਕਰ ਰਹੇ ਹਨ, ਇਹ ਤਾਰੀਫ ਦੇ ਕਾਬਲ ਹਨ। ਤਾਂ ਇੱਥੇ ਲੋਕਾਂ ਨੇ ਵੀ ਵਾਅਦਾ ਕੀਤਾ ਵੀ ਉਹ ਸਰਹੱਦ ਦੇ ਲੋਕ ਹਨ ਅਤੇ ਸ਼ੇਰ ਲੋਕ ਹਨ, ਉਹ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ। ਗੁਆਂਢੀ ਦੇਸ਼ ਪਾਕਿਸਤਾਨ ਜੋ ਅੱਤਵਾਦ ਦਾ ਅੱਡਾ ਬਣ ਚੁੱਕਿਆ ਹੈ, ਉਸ ਨੂੰ ਸਬਕ ਸਿਖਾਉਣ ਲਈ ਭਾਰਤੀ ਫੌਜ ਨੂੰ ਹਰ ਸੰਭਵ ਮਦਦ ਭਾਰਤ ਪਾਕਿਸਤਾਨ ਸਰਹੱਦ ਤੇ ਰਹਿੰਦੇ ਲੋਕਾਂ ਵੱਲੋਂ ਦਿੱਤੀ ਜਾਵੇਗੀ ਅਤੇ ਕਿਸੇ ਤਰ੍ਹਾਂ ਵੀ ਪਿੰਡ ਨਹੀਂ ਛੱਡਿਆ ਜਾਏਗਾ। ਉਹਨਾਂ ਕਿਹਾ ਕਿ ਬੱਚਿਆਂ ਅਤੇ ਔਰਤਾਂ ਨੂੰ ਜੇਕਰ ਲੋੜ ਪਈ, ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਪਿੰਡ ਚੋਂ ਕੱਢ ਦਿੱਤਾ ਜਾਵੇਗਾ ਅਤੇ ਉਹ ਆਪ ਦੇਸ਼ ਦੀ ਰੱਖਿਆ ਕਰਨ ਵਾਲੇ ਫੌਜੀ ਜਵਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਾਕਿਸਤਾਨ ਨੂੰ ਸਬਕ ਸਿਖਾਉਣਗੇ, ਜੋ ਕਿ ਅੱਤਵਾਦ ਦਾ ਅੱਡਾ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਲਹਿੰਦਾ ਪੰਜਾਬ ਅਤੇ ਚੜ੍ਹਦਾ ਪੰਜਾਬ ਦੋਨੋਂ ਭਾਈਚਾਰਕ ਸਾਂਝ ਹੈ, ਪਰ ਜੋ ਸਮਾਜ ਵਿਰੋਧੀ ਅਨਸਰ ਦੋਨਾਂ ਪਾਸੇ ਰਹਿ ਰਹੇ ਹਨ, ਉਹਨਾਂ ਨੂੰ ਸਬਕ ਸਿਖਾਇਆ ਜਾਵੇਗਾ। ਇਸ ਮੌਕੇ ਬੋਲਦੇ ਹੋਏ ਲੋਕਾਂ ਤੋਂ ਇਲਾਵਾ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕੈਮਰੇ ਸਾਹਮਣੇ ਆ ਕੇ ਕੀ ਕੁਝ ਕਿਹਾ ਅਤੇ ਲੋਕਾਂ ਨੂੰ ਕੀ ਅਪੀਲ ਕੀਤੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਹਾਂਜੀ ਸਰ, ਅਜਿਹੇ ਮਾਹੌਲ ਦੇ ਵਿੱਚ ਆਪਣੇ ਪਿੰਡ ਵਾਸੀਆਂ ਦਾ ਹੌਸਲਾ ਕਿੰਨਾ ਕੁ ਬੁਲੰਦ ਹੈ ਜੀ?
ਬਹੁਤ ਵਧੀਆ ਹੈ ਜੀ, ਬੁਲੰਦ ਹੈ, ਬਹੁਤ ਵਧੀਆ ਬੈਠੇ ਨੇ ਜੀ ਆਪੋ ਆਪਣੇ ਘਰਾਂ ਦੇ ਵਿੱਚ।
ਠੀਕ ਹੈ। ਤੁਹਾਡੇ ਕੋਲ ਵਿਧਾਇਕ ਸਾਹਿਬ ਆਏ ਆ ਔਰ ਉਹਨਾਂ ਨੂੰ ਕੀ ਆਸ਼ਵਾਸਨ ਤੁਸੀਂ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ?
ਸਾਡੇ ਕੋਲ ਆਏ ਨੇ, ਬਹੁਤ ਵਧੀਆ ਜੀ, ਪਿੰਡ ਸਾਰਾ ਸ਼ਾਂਤ ਬੈਠਾ ਹੈ ਜੀ, ਸਹੀ ਹੈ ਜੀ।
ਜੇ ਕੋਈ ਮੰਨ ਲਓ ਬਿਪਤਾ ਪੈਂਦੀ ਹੈ, ਇਹੋ ਜਿਹੀ ਬਿਪਤਾ 'ਚ ਤੁਹਾਡੇ ਪਿੰਡ ਵਾਸੀਆਂ ਦਾ ਕੀ ਰੁੱਖ ਹੋਵੇਗਾ?
ਸਾਡੇ ਪਿੰਡ ਵਾਸੀ ਇਹ ਕਹਿੰਦੇ ਨੇ ਅਸੀਂ ਖੜੇ ਆਂ, ਮੋਢੇ ਨਾਲ ਮੋਢਾ ਲਾ ਕੇ ਖੜੇ ਆਂ, ਜੇ ਕੋਈ ਇਸ ਤਰ੍ਹਾਂ ਦੀ ਨੌਬਤ ਆਂਦੀ ਹੈ ਬਿਲਕੁਲ ਹਿੱਕ ਤੇ ਤਾਣ ਕੇ ਖੜਾਂਗੇ ਜੀ,
ਫੌਜ ਦੇ ਵੀ ਸਾਥ
ਫੌਜ ਦਾ ਵੀ ਸਾਥ ਦੇਵਾਂਗੇ, ਹਾਂਜੀ ਹਾਂਜੀ।
ਪ੍ਰਸ਼ਾਸਨ ਦਾ ਵੀ।
ਹਾਂਜੀ ਐਮਐਲ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਸਰਹੱਦੀ ਪਿੰਡਾਂ ਦੇ ਵਿੱਚ ਆਏ ਹੋ, ਤਣਾਅ ਦੇ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਬਣਿਆ ਹੋਇਆ ਹੈ?
ਵੇਖੋ, ਮੈਂ ਆਪਣੇ ਲੋਕਾਂ ਨੂੰ ਮਿਲਣ ਲਈ ਆਇਆ ਔਰ ਜੋ ਜੋ ਕੋਈ ਕਿਸੇ ਨੂੰ ਜ਼ਰੂਰਤ ਹੈ ਤਾਂ ਲੋਕਾਂ ਨੂੰ ਮਿਲ ਕੇ ਉਹ ਪੁੱਛਿਆ, ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੈ, ਮੁਸ਼ਕਲ ਹੈ, ਤਾਂ ਉਹ ਸਾਰੀਆਂ ਮੁਸ਼ਕਲਾਂ ਦੇ ਹੱਲ ਲਈ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਔਰ ਸਾਡੇ ਲੋਕ ਦਲੇਰ ਨੇ ਔਰ ਫੌਜ ਦੇ ਨਾਲ ਜਿਹੜਾ ਫੌਜ ਦਾ ਸਹਾਰਾ ਬਣ ਕੇ ਇਹ ਨਾਲ ਫੌਜ ਦੇ ਖੜੇ ਨੇ, ਦੇਸ਼ ਦੀ ਫੌਜ ਦੇ ਨਾਲ। ਜੇ ਲੋੜ ਪੈਂਦੀ ਹੈ ਫੌਜ ਨੂੰ ਤਾਂ ਫੌਜ ਦੇ ਨਾਲ ਡਟ ਕੇ ਜਿਹੜਾ ਇਹ ਦਿਨ ਰਾਤ ਖੜੇ ਨੇ ਔਰ ਦੇਸ਼ ਦੀ ਦੇਸ਼ ਲਈ ਕੋਈ ਵੀ ਕੁਰਬਾਨੀ ਦੇਣੀ ਪਵੇ ਤਾਂ ਸਾਡੇ ਲੋਕ, ਅਸੀਂ ਆਪ ਹਰ ਸਮੇਂ ਉਸ ਕੁਰਬਾਨੀ ਲਈ ਤਿਆਰ ਆ। ਅੱਜ ਮੈਂ ਲੋਕਾਂ ਨੂੰ ਮਿਲਿਆ ਔਰ ਸਾਡੇ ਲੋਕ ਪਿੰਡਾਂ ਦੇ ਵਿੱਚ ਬੈਠੇ ਨੇ ਔਰ ਕਿਤੇ ਨਹੀਂ ਜਾ ਰਹੇ ਔਰ ਦਲੇਰੀ ਨਾਲ ਜਿਹੜਾ ਹੈ ਇਸ ਜਿਹੜੀ ਜੇ ਕੋਈ ਜੰਗ ਲੱਗਦੀ ਹੈ ਅੱਗੇ ਵੀ ਤਾਂ ਜੰਗ ਦਾ ਜਿਹੜਾ ਸਾਹਮਣਾ ਕਰਨਗੇ ਔਰ ਫੌਜ ਦਾ ਸਾਥ ਦੇਣਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।